ਚੈੱਕ ਕਰ ਇਹਨੂੰ, ਹੱਥ ਫੜ ਕੇ, ਠੰਡੀ ਆ ਪੂਰੀ।
ਠੰਡੀ ਆ?
ਦੇਖ ਹੱਥ ਚੈੱਕ ਕਰ।
ਓਏ ਕਿਉਂ? ਹਾਂ ਓਏ।
ਜਮਾ।
ਜਮਾ ਪੱਕੀ ਗੱਲ ਆ।
ਹੈ ਨਾ ਜਮਾ ਗੜੇ ਵਰਗੀ?
ਜਮਾ ਠੰਡੀ ਪਈ ਆ, ਜਮਾ ਚਿੱਲਡ।
ਜਮਾ।
ਇਹ ਤੈਨੂੰ ਕਿਵੇਂ?
ਦੇਖੀ ਚੱਲ, ਤੇਰੇ ਸਾਹਮਣੇ ਬਣਾਵਾਂਗੇ ਬਰਫ਼, 30 ਸਕਿੰਟਾਂ 'ਚ ਬਣ ਜੂ।
30 ਸਕਿੰਟਾਂ 'ਚ?
ਹਾਂ, ਆ ਤਿੰਨ ਆਈਟਮਾਂ ਚਾਹੀਦੀਆਂ ਨੇ।
ਫੇਰ ਤਾਂ ਕਮਾਲ ਹੋ ਗਈ।
ਆ ਇੱਕ ਹੈਗਾ ਪਾਣੀ।
ਠੀਕ ਆ।
ਆ ਨਮਕ, ਆ ਹੈਗਾ ਬੇਕਿੰਗ ਸੋਡਾ।
ਠੀਕ ਆ ਜੀ।
ਸਭ ਤੋਂ ਪਹਿਲਾਂ ਪਾਣੀ ਲੈਣਾ, ਠੀਕ ਹੈ, ਇਹਦੇ 'ਚ ਇੰਨਾ ਕੁ ਪਾਣੀ ਲੈ ਲਿਆ, ਫਿਰ ਨਮਕ ਦਾ ਇੱਕ ਚਮਚਾ ਪਾ ਦੇਂਗੇ ਆਪਾਂ ਇਹਦੇ 'ਚ।
ਇੱਕ ਚਮਚਾ ਜੀ?
ਇੱਕ ਚਮਚਾ ਸਰ, ਉਹ ਤੁਹਾਡੀ ਮਰਜ਼ੀ ਆ, ਪਾਣੀ ਵੱਧ ਘੱਟ ਆ, ਵੱਧ ਪਾ ਸਕਦੇ ਹੋ।
ਠੀਕ ਆ ਜੀ।
ਇੱਕ ਚਮਚਾ ਲੈਣਾ ਬੇਕਿੰਗ ਸੋਡੇ ਦਾ। ਬਸ ਉਦੋਂ ਬਾਅਦ ਇਹਨੂੰ ਐ ਹਿਲਾਈ ਹੈ ਨਾ, ਬਸ ਗੱਲਾਂ ਕਰਦੇ ਕਰਦੇ ਬਣ ਗਈ ਬਰਫ਼ ਤਾਂ।
ਬਸ ਇਹਨੂੰ ਹਿਲਾਈ ਜਾਣਾ ਹੈ ਬਰਫ਼।
ਹਾਂ, ਹਾਂ, ਹਾਂ। ਆ ਦੇ, ਰਿਐਕਸ਼ਨ ਤਾਂ ਹੋਣ ਲੱਗ ਗਿਆ ਨਾ।
ਕਮਾਲ ਕਰੀ ਜਾਂਦਾ ਯਾਰ, ਫਰਿੱਜਾਂ ਦੀ ਕੀ ਲੋੜ ਹੈ, ਬਰਫ਼ ਬਣਨ ਲੱਗ ਗਈ।
ਉਹ ਯਾਰ, ਕੰਪਨੀਆਂ ਨੇ ਫਾਇਦੇ ਆਪਦੇ ਯਾਰ, ਗੱਲ ਨਹੀਂ ਸਮਝਦਾ।
ਠੀਕ ਆ।
ਆ ਦੇ, ਹੋਣ ਲੱਗ ਗਿਆ ਗਾੜ੍ਹਾ ਪਾਣੀ ਇਹਦਾ, ਬਸ ਜੰਮ ਗਈ। ਲੈ, ਗਾੜ੍ਹਾ ਹੋਣ ਲੱਗ ਗਿਆ ਨਾ।
ਪਾਣੀ ਤੇ ਗਾੜ੍ਹਾ ਹੋਣ ਲੱਗ ਗਿਆ। ਹਾਂ। ਬਰਫ਼ ਤਾਂ ਤੱਕ ਜੰਮੀ ਨਹੀਂ ਪਰ।
ਓ ਯਾਰ, ਜੰਮ ਜੂ ਜਦੋਂ ਪਾਣੀ ਗਾੜ੍ਹਾ ਹੋ ਗਿਆ।
ਇਹ ਸੱਚੀ ਜੰਮ ਗਈ ਓਏ।
ਆ ਚੱਕ, ਤੂੰ ਮੇਰੀ ਗੱਲ ਦਾ ਯਕੀਨ ਨਹੀਂ ਕਰਦਾ ਸੀ।
ਹਾਂ।
ਆ ਦੇਖ।
ਮੈਨੂੰ ਤਾਂ ਪਤਾ ਨਹੀਂ ਸੀ ਭਰਾਵਾ, ਐਵੇਂ ਕਹਿ।
ਦੇਖ।
ਹਾਂ ਯਾਰ।
ਚੈੱਕ ਕਰ ਇਹਨੂੰ, ਹੱਥ ਫੜ ਕੇ, ਠੰਡੀ ਆ ਪੂਰੀ।
ਠੰਡੀ ਆ?
ਦੇਖ ਹੱਥ ਚੈੱਕ ਕਰ।
ਓਏ ਕਿਉਂ? ਹਾਂ ਓਏ।
ਜਮਾ।
ਜਮਾ ਪੱਕੀ ਗੱਲ
ਹੈ ਨਾ ਜਮਾ ਗੜੇ ਵਰਗੀ?
ਜਮਾ ਠੰਡੀ ਪਈ ਆ, ਜਮਾ ਚਿੱਲਡ।
ਜਮਾ।
ਇਹ ਤੈਨੂੰ ਕਿਵੇਂ ਪਤਾ ਲੱਗਿਆ ਤਰੀਕਾ? ਤੈਨੂੰ ਬੜਾ ਐਕਸਪੀਰੀਅੰਸ ਆ ਯਾਰ ਇਹਦਾ।
ਓਏ ਬਸ ਭਰਾਵਾ, ਆਈਂ ਆ।
ਆਈਂ ਆ ਫਿਰ, ਸਾਨੂੰ ਵੀ ਸਿਖਾ ਦੇ।
ਆ ਤੇਰੇ ਸਾਹਮਣੇ ਆ, ਤੈਨੂੰ ਦੱਸਤਾ ਤਾਂ, ਇਹ ਆਈਟਮਾਂ ਲੈ ਕੇ ਤੂੰ ਜਮਾ ਲਈਂ ਆਪਦੇ ਘਰੇ, ਠੀਕ ਆ?
ਹਾਂ, ਫਰਿੱਜਾਂ ਦੀ ਲੋੜ ਨਹੀਂ ਹੈਗੀ।
ਯਾਰ, ਫਰਿੱਜਾਂ ਦੀ ਕੀ ਲੋੜ ਹੈ, ਗਰੀਬ ਬੰਦੇ ਖਾਤਰ ਆ ਇਹ। ਜਿਹੜਾ ਅਮੀਰ ਬੰਦਾ ਫਰਿੱਜ ਲੈ ਲੈਂਦਾ।
ਠੀਕ ਆ ਜੀ।
ਜਿਹਦੇ ਕੋਲ ਪਹੁੰਚ ਹੈ ਨਹੀਂ ਭਰਾ ਫਰਿੱਜ ਲੈਣ ਦੀ, ਉਹ ਇਸ ਤਰ੍ਹਾਂ ਬਰਫ਼ ਜਮਾ ਸਕਦਾ ਬਈ ਆ। ਕਿਉਂ, ਯਕੀਨ ਹੋ ਗਿਆ?
ਹਾਂ, ਜਮਾ ਬਈ।
ਦੱਸ ਦਈਏ ਹੁਣ ਆਪਾਂ ਇਹ ਕੀ ਆਈਟਮ ਆ?
ਦੱਸ ਦੋ ਜੀ, ਦੱਸ ਦੋ।
ਦੱਸ ਦਈਏ?
ਅਸਲ ਸੱਚਾਈ ਦੱਸੋ ਕੀ ਇਹਦੇ ਮਗਰ।
ਲਓ ਵੀ ਦੋਸਤੋ, ਇਹ ਕੋਈ ਬਰਫ਼ ਨਹੀਂ ਹੈਗੀ, ਠੀਕ ਆ? ਨਾਲੇ ਬਿਨਾਂ ਫਰਿੱਜ ਤੋਂ ਬਰਫ਼ ਜੰਮ ਹੀ ਨਹੀਂ ਸਕਦੀ। ਇਹਦਾ ਜਿਹੜਾ ਆਹ ਪਾਊਡਰ ਆ, ਇਹਦਾ ਕਮਾਲ ਆ ਸਾਰਾ। ਇਹ ਆਪਣੇ ਜਵਾਕਾਂ ਡਾਇਪਰ ਨਹੀਂ ਹੁੰਦੇ, ਉਹਦੇ ਵਿੱਚ ਵਰਤਿਆ ਜਾਂਦਾ ਇਹ, ਠੀਕ ਆ? ਆਹ ਨਮਕ ਨੂਮਕ ਦਾ ਬਸ ਊਈਂ ਆ ਇਹ, ਇਹ ਵੀਡੀਓ ਫੇਕ ਆ ਜੀ।
ਤੇ ਕੋਈ ਠੰਡੀ ਨਹੀਂ ਹੈਗੀ।
ਕੋਈ ਠੰਡੀ ਨਹੀਂ ਹੈਗੀ ਇਹ।
ਜਮਾ ਅੱਗ ਵਰਗੀ ਪਈ ਆ।
ਹਾਂ, ਇਦਾਂ ਦੇ ਐਕਸਪੈਰੀਮੈਂਟ ਵਾਲੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਕਰ ਲਓ ਬਾਈ, ਦੱਬ ਕੇ ਸ਼ੇਅਰ, ਲਾਈਕ ਐਂਡ ਕਰ। ਓਕੇ।